ਅੱਧ ਰੇਟ ਹੈ ਜੀ।
ਅੱਧ ਰੇਟ, ਚੱਕ ਲਓ ਬਾਈ, ਲੁੱਟ ਲਓ ਕੇਰਾਂ, ਲੁੱਟ ਪੈ ਗਈ। ਸ਼ੋਰੂਮ ਦੇ ਮੈਨੇਜਰ ਨੇ ਜਿਹੜੇ, ਕਹਿੰਦੇ ਮਾਲਕਾਂ ਨੂੰ ਵੀ ਪੁੱਛਣ ਦੀ ਲੋੜ ਨਹੀਂ, ਲੁੱਟ ਪਾਤੀ, ਚੱਕ ਲਓ ਜਿੰਨਾ ਮਰਜ਼ੀ ਮਾਲ। ਤਾਂ ਫਿਰ ਦੋਸਤੋ, ਕੀ ਹਾਲ ਚਾਲ ਹੈ ਤੁਹਾਡਾ? ਇਹ ਹੈ ਨਮੈਰੋ ਦਾ ਸ਼ੋਰੂਮ ਤੇ ਜੱਸੀ ਜੀ ਨੇ ਸ਼ੋਰੂਮ ਦੇ ਮੈਨੇਜਰ। ਅੱਜ ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ, ਇਹਨਾਂ ਨੇ ਸੇਲ ਲਾਈ ਹੈ ਵੀ ਕੀ ਡਿਸਕਾਊਂਟ ਕੀਤਾ ਹੈ।
ਜਿਹੜਾ ਮਰਜ਼ੀ ਆਰਟੀਕਲ ਚੱਕੋ, ਤੁਹਾਨੂੰ ਅੱਧ ਰੇਟ ਲਾ ਦਾਂਗੇ ਜੀ।
ਅੱਧੇ ਰੇਟ?
ਜਮਾ ਜੀ, ਕੋਈ ਮਰਜ਼ੀ ਚੀਜ਼, ਚਾਹੇ ਸ਼ਰਟ ਚੱਕ ਲਓ, ਜੀਨ ਚੱਕ ਲਓ।
ਖੁੱਲਾ ਚੈਲੰਜ ਕਰਤਾ।
ਖੁੱਲਾ ਜਮਾ ਜੀ, ਜਮਾ ਖੁੱਲਾ।
ਦੋਸਤੋ, ਖੁੱਲਾ ਚੈਲੰਜ ਕਰਤਾ ਜੱਸੀ ਜੀ ਨੇ। ਸ਼ੋਰੂਮ ਦੇ ਮੈਨੇਜਰ ਨੇ ਜਿਹੜੇ, ਕਹਿੰਦੇ ਮਾਲਕਾਂ ਨੂੰ ਵੀ ਪੁੱਛਣ ਦੀ ਲੋੜ ਨਹੀਂ, ਲੁੱਟ ਪਾਤੀ, ਚੱਕ ਲਓ ਜਿੰਨਾ ਮਰਜ਼ੀ ਮਾਲ। ਜਿਹੜਾ ਰੇਟ ਹੋਊਗਾ, ਅੱਧੇ ਰੇਟਾਂ 'ਚ ਮਾਲ ਦੇਵਾਂਗੇ।
ਅੱਧਾ, ਹਾਂਜੀ।
ਦਿਖਾਓ ਵੀ ਆਈਟਮਾਂ।
ਆਹ ਦੇਖੋ ਜੀ, ਆਪਣੇ ਕੋਲ ਟੀ-ਸ਼ਰਟਾਂ ਦੇਖੋ, ਰਾਊਂਡ ਨੈਕ ਟੀ-ਸ਼ਰਟਾਂ।
ਲਓ ਜੀ, ਟੀ-ਸ਼ਰਟਾਂ ਅੱਧੇ ਰੇਟ ਦੇ ਵਿੱਚ।
ਸ਼ਰਟਾਂ।
ਲਓ ਜੀ, ਸ਼ਰਟਾਂ ਅੱਧੇ ਰੇਟ 'ਚ। ਆਹਾ।
ਚੱਕੋ, ਅੱਧ ਰੇਟ ਹੈ ਜੀ, ਅੱਧ ਰੇਟ।
ਅੱਧ ਰੇਟ, ਚੱਕ ਲਓ ਬਾਈ, ਲੁੱਟ ਲਓ ਕੇਰਾਂ, ਲੁੱਟ ਪੈ ਗਈ।
ਆਹ ਚੱਕੋ ਜੀ ਪੈਂਟਾਂ, ਅੱਧੇ ਰੇਟ।
ਆ ਲਓ ਜੀ।
ਜੀਨਾਂ।
ਜੀਨਾਂ, ਆ ਜੀਨਸ ਦੀਆਂ ਸ਼ਰਟਾਂ।
ਹਾਂਜੀ, ਇਹ ਵੀ ਅੱਧੇ ਰੇਟ, ਜੀਨ ਡੈਨਿਮ ਸ਼ਰਟ ਅੱਧੇ ਰੇਟ।
ਲੁੱਟ ਪੈ ਗਈ।
ਜਮਾ ਹੀ ਜਮਾ।
ਲਓ ਜੀ, ਇਹ ਵੀ ਲੁੱਟ ਪੈ ਗਈ।
ਆਹ ਦੇਖ ਲਓ ਜੀ ਰੰਗ।
ਜੱਸੀ, ਰੰਗ ਹੀ ਬੜੇ ਘੈਂਟ ਘੈਂਟ ਨੇ ਯਾਰ ਬਾਈ, ਹੈ? ਆ ਰੰਗ ਹੀ ਬੜੇ ਘੈਂਟ ਘੈਂਟ ਪਏ ਨੇ।
ਹਾਂਜੀ ਹਾਂ, ਅੱਧ ਰੇਟ ਹੈ ਜੀ ਸਾਰੇ ਤੇ, ਅੱਧ ਅੱਧ ਛੂਟ ਹੈ ਜੀ, ਖੁੱਲੀ ਛੂਟ।
ਹੋਰ ਦਿਖਾਓ ਕੀ ਕੀ ਹੈ। ਆਜੋ ਆਜੋ ਦੋਸਤੋ, ਆਜੋ, ਹੋਰ ਸ਼ਰਟਾਂ ਦਿਖਾਈਏ।
ਸਰਦੀਆਂ ਦੇ ਆਰਟੀਕਲ ਵੀ ਪਏ ਜੀ ਆਪਣੇ ਕੋਲ, ਸਰਦੀਆਂ ਦੇ ਆਰਟੀਕਲਾਂ ਤੇ ਵੀ ਅੱਧਾ ਰੇਟ ਹੈ, ਚੱਕੋ।
ਸਰਦੀਆਂ ਆਉਣ ਤੋਂ ਪਹਿਲਾਂ ਹੀ ਅੱਧੇ ਰੇਟ, ਚੱਕ ਲਓ ਦੋਸਤੋ।
ਹਾਂਜੀ, ਅੱਧਾ ਰੇਟ, ਅੱਧਾ ਰੇਟ ਹੈ ਜੀ। ਆਹ ਦੇਖੋ ਜੋਗਰ ਫੋਰ ਪਾਕਟ ਵਾਲੀ, ਅੱਧਾ ਰੇਟ ਹੈ ਜੀ।
ਲਓ ਜੀ, ਲਓ ਜੀ, ਅੱਧ ਰੇਟ ਹੈ ਭਾਈ, ਅੱਧ ਰੇਟ। ਲੁੱਟ ਪੈ ਗਈ ਲੁੱਟ, ਨਮੈਰੋ ਦੇ ਸ਼ੋਰੂਮ ਤੇ ਲੁੱਟ।
ਜੀਨਾ
ਬੱਲੇ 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 ਬੱਲੇ, ਆਹ ਦੇਖੋ ਇੱਧਰ ਕੈਮਰਾਮੈਨ ਸਾਹਿਬ, ਆਹ ਦੇਖੋ ਕਲਰ ਕਲੈਕਸ਼ਨ ਦੇਖੋ ਕਿੰਨੀ ਸੋਹਣੀ ਹੈ।
ਚੱਕੋ ਜੀ।
ਆਹ ਦੇਖੋ ਇੱਧਰ ਚੱਕੋ, ਆਹ ਦੇਖੋ, ਆਹ ਦੇਖੋ, ਆਹ ਦੇਖੋ, ਆਹ ਦੇਖੋ ਜੀ, ਅੱਧ ਰੇਟ ਦੇ ਵਿੱਚ,
ਆਹ ਕਟੇ ਫਟੇ ਜਿਹੜੇ ਅੱਜ ਕੱਲ੍ਹ ਮੁੰਡੇ ਪਾਉਂਦੇ ਜੀ, ਚੱਕੋ ਅੱਧ ਰੇਟ ਸਾਰਾ।
ਅੱਧ ਰੇਟ 'ਚ, ਅੱਧ ਰੇਟ 'ਚ ਭਾਈ ਲੁੱਟ ਪੈ ਗਈ ਲੁੱਟ। ਆਹ ਦੇਖੋ, ਲੈ ਦੱਸੋ, ਹਾਫ ਰੇਟ ਨੇ, ਹਾਫ।
ਆਹ ਵਿੰਟਰ ਦਾ ਸਮਾਨ ਵੀ ਅੱਧ ਰੇਟ, ਜਮਾ ਜੀ ਜਮਾ, ਆਉਣ ਤੋਂ ਪਹਿਲਾਂ, ਸਰਦੀ ਆਉਣ ਤੋਂ ਪਹਿਲਾਂ।
ਇਹ ਵੀ ਅੱਧ ਰੇਟ। ਸਰਦੀ ਆਉਣ ਤੋਂ ਪਹਿਲਾਂ ਲੁੱਟ ਕੇ ਲੈ ਜਾਓ ਬਾਈ। ਜੱਸੀ ਹੈ ਮੈਨੇਜਰ ਇੱਥੇ, ਕਹਿੰਦਾ ਲੁੱਟ ਪਾਤੀ, ਚੱਕ ਲਓ, ਮਾਲਕਾਂ ਨੂੰ ਵੀ ਪੁੱਛਣ ਦੀ ਲੋੜ ਨਹੀਂ, ਅੱਧਾ ਰੇਟ ਕਰਤਾ।
ਆਓ ਸਹੀ ਤੁਸੀਂ ਇੱਕ ਵਾਰ, ਅੱਧਾ ਰੇਟ ਹੈ,
ਆ ਲਓ ਟੀ-ਸ਼ਰਟਾਂ ਦੇਖੋ, ਆ ਲਓ ਵਾਈਟ, ਰੈੱਡ, ਲਓ ਜੀ ਗ੍ਰੇ, ਜਿੰਨੀਆਂ ਮਰਜ਼ੀ ਚੱਕੋ।
ਫੁੱਲ ਬਾਜੂ। ਆਹ ਦੇਖ ਲਓ ਫੁੱਲ ਬਾਜੂ ਵਾਲੀਆਂ, ਚੱਕੋ ਜੀ।
ਦੇਖੋ ਜੀ ਕਿੰਨੇ ਸੋਹਣੇ ਸੋਹਣੇ ਕਲਰ ਹੈ ਸ਼ਰਟਾਂ ਦੇ, ਤਾਂ ਦੇਖੀ ਚੱਲਿਓ ਦੋਸਤੋ।
ਲਓ ਜੀ,
ਕੈਮਰਾਮੈਨ ਸਾਹਿਬ, ਆ ਜੀਨਸ ਦੀਆਂ ਪੈਂਟਾਂ ਤੇ ਨਿਗਾਹ ਮਰਵਾਓ। ਆ ਦੇਖੋ, ਲਓ ਜੀ, ਦੇਖੀ ਚੱਲਿਓ। ਹੋਰ ਚੱਕ ਕੇ ਲਿਆ ਜੱਸੀ, ਘੈਂਟ ਘੈਂਟ ਜੇ ਰੰਗ ਲਿਆ। ਲੈ ਫੜਾ।
ਆ ਲਓ ਜੀ।
ਲਓ ਜੀ, ਹਾਫ ਰੇਟ ਬਾਈ, ਅੱਧੇ ਰੇਟ।
ਸਿੰਗਲ ਆਰਟੀਕਲ ਜੇ, ਮਤਲਬ ਸਿੰਗਲ ਸ਼ੇਡਿੰਗ।
ਸਿੰਗਲ ਸ਼ੇਡ। ਲਓ ਜੀ, ਤਾਂ ਫਿਰ ਹਾਫ ਰੇਟ ਕਰ ਦਿੱਤੇ ਨੇ।
ਆ ਲਓ ਜੀ।
ਸ਼ੋਰੂਮ ਦੇ ਮੈਨੇਜਰ ਨੇ। ਨਮੈਰੋ ਦਾ ਸ਼ੋਰੂਮ ਹੈ ਮਿਲੇਨੀਅਮ ਸਿਟੀ ਦੇ ਵਿੱਚ, ਮਿਲੇਨੀਅਮ ਸਕੂਲ ਦੀ ਬੈਕ ਸਾਈਡ ਤੇ ਹੈ ਜੀ।
Light shade.
Light shade. ਲਓ ਜੀ ਦੋਸਤੋ, ਫੱਟੇ ਚੱਕ ਦਿੱਤੇ ਆ ਜੱਸੀ ਜੀ ਨੇ, ਸ਼ੋਰੂਮ ਦੇ ਮੈਨੇਜਰ ਨੇ। ਕਹਿੰਦੇ ਲਓ ਜੀ, ਕਹਿੰਦੇ ਹਾਫ ਰੇਟ ਕਰ ਦਿੱਤਾ ਹੈ, ਜਿਹੜਾ ਮਰਜ਼ੀ ਆਰਟੀਕਲ ਚੱਕੋ, ਹਾਫ ਰੇਟ, ਯਾਨੀ ਕਿ ਅੱਧਾ, 50% ਡਿਸਕਾਊਂਟ ਰੇਟ ਹੈ।
ਕਾਰਬਨ ਕਲਰ। Z black.
Z black. ਲਿਆਈ ਚੱਲ ਜੱਸੀ, ਚੱਕੀ ਚੱਲ ਫੱਟੇ ਕਰਾਂ।
ਆਪਣੀ bell bottom.
Bell bottom. Cameraman ਸਾਹਿਬ, ਆ ਮਾੜੀ ਨਿਗਾਹ ਮਰਵਾ ਦਿਓ ਇੱਧਰ ਵੀ ਪੈਂਟਾਂ ਦੇ ਸਾਰੇ ਸਾਈਜ਼ ਇੱਥੇ ਪਏ ਨੇ, ਜਿੰਨੇ ਮਰਜ਼ੀ ਆਰਟੀਕਲ ਲੈ ਜਾਓ।
ਬੈਲ ਬਾਟਮ ਵੀ ਮਿਲੂਗੀ, ਸਟ੍ਰੇਟ ਵੀ ਮਿਲੂਗੀ, ਨੈਰੋ ਵੀ ਮਿਲੂ, ਕਟੀ ਫਟੀ ਵੀ ਮਿਲੂ।
ਸਾਰਾ ਕੁਝ ਹੀ ਇੱਥੇ ਹਾਜ਼ਰ ਹੈ, ਜਿੰਨਾ ਮਰਜ਼ੀ ਸਮਾਨ ਲੈ ਜਾਓ। ਅੱਧਾ ਰੇਟ ਹੈ, ਯਾਨੀ ਕਿ ਹਾਫ ਰੇਟ ਕਰਤਾ ਜੀ, ਹਾਫ।
ਜਿੰਨਾ ਪ੍ਰਿੰਟ ਹੋਊਗਾ ਉਹ ਤੋਂ ਅੱਧਾ।
ਅੱਧਾ ਚੱਕ ਲੋ ਕਿਰਾਂ। ਤੇ ਹੁਣ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਲੋਕੇਸ਼ਨ। ਉਸ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਇਹ ਕਮੈਂਟ ਕਰਕੇ ਦੱਸਿਓ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਕਿਹੜੇ-ਕਿਹੜੇ ਸ਼ਹਿਰ ਚੋਂ, ਕਿਹੜੇ-ਕਿਹੜੇ ਪਿੰਡ ਚੋਂ ਤੁਸੀਂ ਇਹ ਵੀਡੀਓ ਦੇਖ ਰਹੇ ਹੋ। ਆਓ ਹੁਣ ਚੱਲੀਏ, ਤੁਹਾਨੂੰ ਭਗਤ ਸਿੰਘ ਚੌਂਕ ਤੋਂ ਲੈ ਕੇ ਮਿਲੇਨੀਅਮ ਸਿਟੀ ਤੱਕ ਦੀ ਲੋਕੇਸ਼ਨ ਦਿਖਾਉਣੇ ਆ। ਆਓ ਦੋਸਤੋ। ਹੁਣ ਅਸੀਂ ਤੁਹਾਨੂੰ ਦੱਸਾਂਗੇ ਜੀ ਸਾਰੀ ਲੋਕੇਸ਼ਨ। ਇਹ ਆ ਗਿਆ ਜੀ ਜਵਾਹਰਕੇ ਰੋਡ ਤੇ ਭਗਤ ਸਿੰਘ ਚੌਂਕ, ਤੇ ਭਗਤ ਸਿੰਘ ਚੌਂਕ ਦੇ ਬਿਲਕੁਲ ਸਾਹਮਣੇ, ਉਹ ਸਾਹਮਣੇ ਮੰਦਿਰ ਦਿਖਦਾ ਜੀ ਵੱਡਾ, ਮੰਦਿਰ ਦੇ ਸਾਹਮਣੇ ਨੰਗਲ ਕਲੋਨੀ ਵੱਲ ਨੂੰ ਆ ਸੜਕ ਮੁੜ ਗਈ। ਆਪਾਂ ਚੱਲਦੇ ਰਹਾਂਗੇ, ਚੱਲਦੇ ਰਹਾਂਗੇ। ਆ ਖੱਬੇ ਪਾਸੇ ਆ ਗਿਆ ਜੀ JR millennium school. ਆਪਾਂ ਮੁੜਨਾ ਕਿਸੇ ਪਾਸੇ ਨਹੀਂ, ਸਿੱਧਾ ਹੀ ਜਾਈ ਜਾਣਾ। ਸਕੂਲ ਦੀ ਬੈਕ ਸਾਈਡ ਤੇ ਮੁੜ ਜਾਂਗੇ। ਆ ਮੁੜ ਗਈ ਸੜਕ ਤੇ ਸੱਜੇ ਪਾਸੇ ਬਿਲਡਿੰਗ ਆ ਗਈ ਜੀ ਮਿਲੇਨੀਅਮ ਸਿਟੀ। ਇਹ ਮਿਲੇਨੀਅਮ ਸਿਟੀ ਦੇ ਵਿੱਚ ਤੁਸੀਂ ਜਾਣਾ ਹੈ, ਜਿੱਥੋਂ ਦੀ ਆਪਾਂ ਤੁਹਾਨੂੰ ਲੋਕੇਸ਼ਨ ਦੱਸੀ ਹੈ, ਉਹ ਇਸ ਮਿਲੇਨੀਅਮ ਸਿਟੀ ਦੇ ਵਿੱਚ ਹੈ ਜੀ।